ਜੂ ਕੀ ਉਸਤਤ ਕਥਨੰ ਸਵਈਆ। ਹੋਏ ਕਿਰਪਾ ਤੁਮਰੀ ਹਮ ਪੈ ਤੋ ਸਭੈ ਸਗਨੰ ਗੁਣ ਹੀ ਧਰਹੁ। ਜੀ ਧਾਰ ਵਿਚਾਰ ਤਬੈ ਬਰ ਬੁੱਧ ਮਹਾ ਅਗਨੰ ਗੁਣ ਕੋ ਹਰਹੁ।
ਇਹ ਖਾਲਸਾ ਜੀ ਪਿੰਗਲ ਦੇ ਨਿਯਮ ਅਨੁਸਾਰ ਸਗਨ ਲਗਨ ਅਗਨ, ਇੱਥੇ ਅਗਨੀ ਨਾ ਸਮਝ ਲੈਣਾ, ਅਗਨੰ ਗੁਣ ਕੋ ਹਰਹੁ, ਉਹ ਜਿਹੜੇ ਵਰਜਿਤ ਨੇ ਉਹਨਾਂ ਨੂੰ ਨਿਵਰਤ ਕਰਾਂਗੇ, ਸਗਨ ਆਦਿ ਜਿਹੜੇ ਗੁਣ ਨੇ ਉਹ ਧਾਰ ਧਰਾਂਗੇ ਇਹਦੇ ਵਿੱਚ। ਬਿਨ ਚੰਡ ਕਿਰਪਾ ਤੁਮਰੀ ਕਬਹੂ ਮੁਖ ਤੇ ਨਹੀਂ ਅੱਛਰ ਹਉ ਕਰਹੁ। ਤੁਮਰੀ ਤੇ ਵਿਸਰਾਮ ਲਾ ਦੇਣਾ ਅਰਥ ਵਾਸਤੇ, ਵੈਸੇ ਚਾਲ ਆਪ ਜੀ ਨੂੰ ਪਤਾ ਹੀ ਹੈ। ਬਿਨ ਚੰਡ ਕਿਰਪਾ ਤੁਮਰੀ,
ਬਿਨ ਚੰਡ ਕਿਰਪਾ ਤੁਮਰੀ ਕਬਹੂ ਮੁਖ ਤੇ ਨਹੀਂ ਅਛਰ ਹਉ ਕਰਹੁ। ਤੁਮਰੋ ਕਰ ਨਾਮ ਕਿਦੋ ਤੁਲਹਾ, ਜਿਮ ਬਾਕ ਸਮੁੰਦਰ ਬਿਖੈ ਤਰਹੁ। ਦੋਹਰਾ ਰੇ ਮਨ ਭਜ ਤੂ ਸਾਰਦਾ, ਅਨਗਨ ਗੁਣ ਹੈ ਜਾਹੇ। ਰਚੋ ਗ੍ਰੰਥ ਇਹ ਭਾਗਵਤ, ਜੋ ਵੈ ਕਿਰਪਾ ਕਰਾਹੇ। ਕਬਿਤ ਕਬਿਤ ਸੰਕਟ ਹਰਨ ਸਭ ਸਿੱਧ ਕੀ ਕਰਨ, ਚੰਡ ਤਾਰਨ ਤਰਨ ਸਰਨ ਲੋਚਨ ਵਿਸਾਲ ਹੈ। ਆਦ ਜਾ ਕੇ ਆਹਮ ਹੈ ਅੰਤ ਕੋ ਨ ਪਾਰਾਵਾਰ, ਸ਼ਰਨ ਉਬਾਰਨ ਕਰਨ ਪ੍ਰਤਪਾਲ ਹੈ। ਅਸੁਰ ਸੰਘਾਰਨ ਅਨਕ ਭੁਖ ਜਾਰਨ,
ਅਨਕ ਦੁੱਖ ਜਾਰਨ, ਭੁੱਖ ਦੇ ਥੋਂ ਦੁੱਖ ਕਰ ਲਿਓ।
ਅਨਕ ਦੁਖ ਜਾਰਨ ਸੋ ਪਤ ਤੇ ਉਧਾਰਨ ਛਡਾਏ ਜਮ ਜਾਲ ਹੈ। ਦੇਵੀ ਬਰ ਲਾਇਕ ਸੋ ਬੁੱਧ ਸੋ ਬੁੱਧ ਹੂੰ ਕੀ ਦਾਇਕ, ਸੋ ਦੇਹ ਬਰ ਪਾਇਕ ਬਨਾਵੈ ਗ੍ਰੰਥ ਹਾਲ ਹੈ। ਸਵਈਆ ਅਦਰ ਸੁਤਾ ਹੂੰ ਕੀ ਜੋ ਤਨਈਆ, ਅਦਰ ਸੁਤਾ ਹੂੰ ਕੀ ਜੋ ਤਨੀਆਂ।
ਤਨੀਆਂ,
ਨੰਨੇ ਨੂੰ ਹੈਗਾ
ਹੈਂ
ਨੰਨੇ ਤਨੀਆਂ
ਯਈਆ ਇੱਥੇ ਮੂਹਰੇ ਪਿਆ ਗਾਹਾਂ।
ਅਦਰ ਸੁਤਾ ਅਦਰ ਸੁਤਾ ਹੂੰ ਕੀ ਜੋ ਤਨੀਆਂ,
ਅਦਰ ਸੁਤਾ ਹੂੰ ਕੀ ਜੋ ਤਨੀਆਂ, ਮੈਂ ਖਾਸਰ ਕੀ ਮਰਤਾ ਫੁਨ ਜੋ ਜੋ।
ਮੈਂ ਇੰਦਰ ਕੋ ਰਾਜਾ ਕੀ ਦਿਵਈਆ, ਕਰਤਾ ਸਭ ਕਰਤਾ ਬਦ ਸੁੰਭ ਨਿਸੁੰਭ ਹੈ ਦੋ। ਜੋ ਜਪ ਕੈ ਇਹ ਸੇਵ ਕਰੈ, ਬਰ ਕੋ ਸੋ ਲਹੈ ਮਨ ਇੱਛਤਾ ਸੋ।
ਇੱਛਤ ਸੋ, ਇੱਛਤ ਪਾਠ ਹੈ ਵੀ ਉਹ
ਕੰਨਾ ਕੱਟ। ਜੋ ਜਪ ਕੈ ਇਹ ਸੇਵ ਕਰੈ, ਬਰ ਕੋ ਸੋ ਲਹੈ ਮਨ ਇੱਛਤ ਸੋ। ਲੋਕ ਬਿਖੈ ਉਹ ਕੀ ਸਮਤੁਲ, ਗਰੀਬ ਨਿਵਾਜ ਨਾ ਦੂਸਰ ਕੋ। ਇਤ ਸ੍ਰੀ ਦੇਵੀ ਜੂ ਕੀ ਉਸਤਤ ਸਮਾਪਤ। ਅਬ ਪ੍ਰਿਥਮੀ ਬ੍ਰਹਮਾ ਅਥ ਅਥ
ਅਥ ਅਥ ਪ੍ਰਿਥਮੀ ਬ੍ਰਹਮਾ ਪਹਿ ਪੁਕਾਰਤ ਭਈ ਸਵਈਆ।
ਅਥ ਪ੍ਰਿਥਮੀ ਬ੍ਰਹਮਾ ਪਹਿ ਪੁਕਾਰਤ ਭਈ ਸਵਈਆ। ਦੈਤਨ ਕੇ ਭਰਤੇ ਡਰਤੇ, ਜੋ ਭਈ ਪ੍ਰਿਥਮੀ ਬਹੁ ਭਾਰਹਿ ਬਾਰੀ ਭਾਰਹਿ ਭਾਰੀ।
ਹਾਂ, ਭਰਤੇ ਅੱਡ ਅੱਡ ਕਰਨਾ, ਭਰਤੇ ਦੈਤਨ ਕੇ ਭਰਤੇ ਡਰਤੇ, ਦੈਂਤਾਂ ਦੇ ਪਾਪਾਂ ਦੇ ਸਾਲ ਜਾਂ ਭਾਰ ਸੀ ਨਾ, ਉਹਦੇ ਡਰ ਤੋਂ ਜੋ ਭਈ ਪ੍ਰਿਥਮੀ ਬਹੁ ਭਾਰ ਹੈ ਭਾਰੀ।
ਗਾਇ ਕੋ ਰੂਪ ਧਰੈ, ਗਾਇ ਕੋ ਰੂਪ ਤਬੈ ਧਰ ਕੈ, ਬ੍ਰਹਮਾ ਰਿਖ ਪੈ ਚਲ ਜਾਏ ਪੁਕਾਰੀ। ਬ੍ਰਹਮ ਕਹਿਓ ਤੁਮ ਹੂੰ ਹਮ ਹੂੰ ਮਿਲ ਜਾਹੇ ਤਹਾਂ ਜਿਹ ਹੈ ਬ੍ਰਤ ਧਾਰੀ।
ਜਹ ਜਹ ਹੈ ਬ੍ਰਤ ਧਾਰੀ।
ਜੱਜੇ ਨੂੰ ਸਿਹਾਰੀ।
ਹਾਂ, ਜੱਜੇ ਨੂੰ ਸਿਹਾਰੀ।
ਜਿਹ ਹੈ ਬ੍ਰਤ ਧਾਰੀ, ਜਾਏ ਕਰੈ ਬਿਨਤੀ ਤਿਹ ਕੀ, ਰਘੁਨਾਥ ਸੁਨੋ ਇਹ ਬਾਤ ਹਮਾਰੀ। ਸਵਈਆ। ਬ੍ਰਹਮ ਕੋ ਅਗਰ ਸਭੈ ਧਰ ਕੈ, ਸੋ ਤਹਾਂ ਕੋ ਚੱਲੈ ਤਨ ਕੇ ਤਨਈਆ।
ਤਨ ਕੇ ਤਨੀਆਂ।
ਤਨ ਕੇ ਤਨੀਆਂ। ਬ੍ਰਹਮ ਕੋ ਅਗਰ ਸਭੈ ਧਰ ਕੈ, ਸੋ ਤਹਾਂ ਕੋ ਚੱਲੈ ਤਨ ਕੇ ਤਨੀਆਂ। ਤਬ ਜਾਏ ਪੁਕਾਰ ਕਰੀ ਤਿਹ ਸਾਮਹਿ, ਰੋਵਤ ਤਾ ਮੁਨ ਜਿਉ ਹਨੀਆਂ। ਤਾ ਛਬ ਕੀ ਅਤ ਹੀ ਉਪਮਾ, ਕਬ ਨੇ ਮਨ ਭੀਤਰ ਯੋ ਗਨੀਆਂ। ਜਿਮ ਲੂਟੇ ਤੇ ਅਗਰਜ ਚੌਧਰੀ ਕੈ, ਕੁਟਵਾਰ ਪੈ ਕੂਟਤ ਹੈ ਬਨੀਆਂ।
ਕੂਕਤ ਹੈ ਬਨੀਆਂ।
ਕੁਟਵਾਰ ਪੈ ਕੂਕਤ ਹੈ ਬਨੀਆਂ। ਲੈ ਬ੍ਰਹਮਾ ਸੁਰ ਸੈਨ ਸਭੈ, ਤਹ ਦੌਰ ਗਏ ਜਹ ਸਾਗਰ ਭਾਰੀ।
ਲੈ ਬ੍ਰਹਮਾ ਸੁਰ ਸੈਨ ਸਭੈ, ਸਾਰਾ ਬ੍ਰਹਮਾ ਦੇਵਤਿਆਂ ਦੀ ਫੌਜ ਲੈ ਕੇ ਤੇ ਦੌੜ ਗਏ ਜਹ ਸਾਗਰ ਭਾਰੀ, ਜਿੱਥੇ ਸ਼ੀਰ ਸਮੁੰਦਰ ਸੀ ਉੱਥੇ ਪਹੁੰਚੇ ਹੈ। ਭਗਵਾਨ ਦੀ ਸੇਜਾ ਹੈ ਜਿੱਥੇ।
ਜਾਏ ਪ੍ਰਣਾਮ ਕਰੋ ਤਿਨ ਕੋ, ਆਪਣੇ ਲਖ ਬਾਰਨ ਬਾਰ ਪੁਖਾਰੀ।